ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਰੁੜਕਿ ਖੁਰਦ, ਜਿਲ੍ਹਾ ਨਵਾਂਸ਼ਹਿਰ। ਅੱਜ ਦੋਸਤੋ ਪਲੂਣ ਵੱਛੀ ਦਿਖਾਊਂਗਾ ਪਹਿਲੇ ਸੂਏ। ਸੂਣ ਦੇ ਵਿੱਚ ਕੁਛ ਸਮਾਂ ਬਾਈ ਜੀ ਹੁਣੇ ਕਹਿੰਦੇ ਹਜੇ ਕੱਚੀ ਆ ਤੇ ਅੱਗੇ ਬਾਈ ਜੀ ਹੁਣੇ ਕਹਿੰਦੇ ਚੰਗਾ ਸੀਮਨ ਲੱਗਿਆ ਹੋਇਆ। ਤੇ ਵੀਡੀਓ ਨੂੰ ਐਂਡ ਤਾਈਂ ਵੇਖਿਆ ਜੇ, ਜਿਹਨੂੰ ਪਸੰਦ ਆ ਜੂਗੀ ਇੱਥੇ ਆ ਕੇ ਆਪਦੀ ਤਸੱਲੀ ਦੇ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਦੋਸਤੋ, ਪਲੂਣ ਵੱਛੀ ਹੈ ਪਹਿਲੇ ਸੂਏ। ਡੇਟ ਮੁਤਾਬਕ ਬਾਈ ਜੀ ਹੁਣੇ ਕਹਿੰਦੇ 5 ਤੋਂ 6 ਦਿਨ ਹਜੇ ਕੱਚੀ ਆ। ਡੈਨਮਾਰਕ ਦਾ 40 39 ਸੀਮਨ ਲੱਗਿਆ ਹੋਇਆ ਪਿਓਰ jersey ਦਾ। ਹਵਾਨਾ ਸੋਹਣਾ ਦੋਸਤੋ, 5-6 ਦਿਨਾਂ 'ਚ ਵੱਛੀ ਪੂਰਾ ਵੱਡਾ ਹਵਾਨਾ ਤਿਆਰ ਕਰ ਜਾਣਾ। ਬਾਈ ਜੀ ਹੁਣੇ ਕਹਿੰਦੇ ਵੱਛੀ 15-16 ਲੀਟਰ ਦੁੱਧ ਬੜੇ ਆਰਾਮ ਨਾਲ ਚਵਾਜੂ। ਬਾਕੀ ਦੋਸਤੋ ਹਵਾਨਾ ਚੰਗਾ, ਵਾਲ ਢਿੱਲ ਦੋਸਤੋ ਹਵਾਨੇ 'ਚ ਹਜੇ ਕਾਫੀ ਪਈ ਆ। ਵੱਛੀ ਨੇ ਵਾਲ ਢਿੱਲ 5-6 ਦਿਨਾਂ 'ਚ ਕੱਢ ਕੇ ਹਵਾਨਾ ਟਾਈਟ ਕਰਕੇ ਦੋਸਤੋ ਫੇਰ ਸੂਣਾ। ਹਵਾਨਾ ਦੋਸਤੋ ਬੈਕ ਸਾਈਡ ਤੋਂ ਵੇਖ ਸਕਦੇ ਆ, ਪੂਰਾ ਚੌੜਾ ਤਿਆਰ ਕੀਤਾ ਹੋਇਆ। ਥਣ ਦੋਸਤੋ ਨਿਖਰਵੇਂ ਕੱਲੇ ਕੱਲੇ ਗੈਪ 'ਚ ਲੱਗੇ ਹੋਏ, ਸੇਮ ਹੀ ਸਾਈਜ਼ ਆ ਥਣਾਂ ਦਾ, ਪੋੜ ਚੰਗ ਪੋਰਾ ਨਹੀਂ। ਫੇਸ ਕੁਆਲਿਟੀ ਦੋਸਤੋ ਵੇਖ ਸਕਦੇ ਆ ਪੂਰੀ ਸੋਹਣੀ ਆ। ਕੱਦ ਕਾਠ ਦੋਸਤੋ ਦਰਮਿਆਨਾ, ਪੈਠ ਪੋੜਾ ਚੰਗਾ ਚੌੜਾ, ਵੇਟ ਵਾਲੇ ਪਾਸੋਂ ਦੋਸਤੋ ਫੁੱਲ ਹੈਵੀ ਬੋਡੀ weight ਵਾਲੀ ਆ। ਥਣ ਵੀ ਸੋਹਣੇ ਦੋਸਤੋ ਹੱਥੀਂ ਚਵਾਈ ਵਾਲੇ ਲੱਗੇ ਹੋਏ ਆ। ਬਾਕੀ ਦੋਸਤੋ 5-6 ਦਿਨਾਂ 'ਚ ਵੱਛੀ ਨੇ ਸੋਹਣਾ ਵੱਡਾ ਹਵਾਨਾ ਤਿਆਰ ਕਰ ਜਾਣਾ। ਬਾਈ ਕਹਿੰਦਾ 15-16 ਲੀਟਰ ਦੁੱਧ ਵੱਛੀ ਨਾਰਮਲ ਚਵਾ ਜੂਗੀ। ਤੇ ਬਾਕੀ ਦੋਸਤੋ ਬਰੀਡ ਵੀ ਚੰਗੀ ਹੈ, ਕਰੋਸ ਬਰੀਡ ਆ jersey. ਰੇਟ ਬਾਈ ਜੀ ਹੁਣ ਰੱਖਿਆ ਹੋਇਆ 45,000 ਰੁਪਈਆ। ਬਾਈ ਕਹਿੰਦਾ 40,000 ਦੀ ਦੇ ਦਿਆਂਗੇ, ਉਹ 'ਚ ਬਾਈ ਕਹਿੰਦਾ ਮਾਣ ਤਾਣ ਹੋ ਜਾਊਗਾ। ਜਿਹਨੂੰ ਪਸੰਦ ਆ ਜੂਗੀ ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤਾਈਂ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ, ਉਦੋਂ ਤਾਈਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।